ਅੱਗੇ ਵਧਾਂਗੇ। Sri Guru Ravidas Ji ਦੇ 650ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸੂਬਾ ਪੱਧਰੀ ਸਮਾਗਮ ਦੀ ਸ਼ੁਰੂਆਤ ਅੱਜ ਤੋਂ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਸਮਾਗਮ ਤੇ ਸ਼ੁਰੂਆਤ ਹੋਏਗੀ। ਸੂਬਾ ਪੱਧਰੀ ਸਮਾਗਮਾਂ ਦੀ ਸ਼੍ਰੀ Akhand Path Sahib ਤੇ ਹੋਵੇਗੀ ਸ਼ੁਰੂਆਤ। ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਕਰਨਗੇ ਸ਼ਿਰਕਤ। ਲਾਲਚੰਦ ਕਟਾਰੂਚੱਕ, ਤਰੁਣਪ੍ਰੀਤ ਸਿੰਘ ਸੌਂਦ ਸਣੇ ਕਈ ਆਗੂ ਹੋਰ ਵੀ ਸ਼ਾਮਿਲ ਹੋਣਗੇ। ਪੂਰਾ ਸਾਲ ਚੱਲਣਗੇ ਪ੍ਰਕਾਸ਼ ਪੁਰਬ ਸਮਾਗਮ ਤੇ 650ਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ, ਸ੍ਰੀ ਗੁਰੂ ਰਵਿਦਾਸ ਜੀ ਦੇ 650ਵਾਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਪੂਰਾ ਸਾਲ ਸੂਬਾ ਪੱਧਰੀ ਪ੍ਰੋਗਰਾਮ ਹੋਣੇ ਨੇ, ਸਮਾਗਮ ਹੋਣੇ ਨੇ ਤੇ ਅੱਜ ਉਹਨਾਂ ਦੀ ਸ਼ੁਰੂਆਤ ਹੋਏਗੀ। ਅੱਜ ਸ਼ੁਰੂਆਤ ਉਹਨਾਂ ਦੀ ਖੁਰਾਲਗੜ੍ਹ ਸਾਹਿਬ ਤੋਂ ਹੋਏਗੀ। ਉਸ ਤੋਂ ਬਾਅਦ ਅਖੰਡ ਪਾਠ ਦੇ ਭੋਗ ਪਾਏ ਜਾਣਗੇ ਤੇ ਉਸ ਤੋਂ ਬਾਅਦ ਪੂਰਾ ਸਾਲ ਇਹ ਪ੍ਰੋਗਰਾਮ ਚੱਲਣਗੇ। ਅੱਜ ਦੇ ਪ੍ਰੋਗਰਾਮ ਦੇ ਵਿੱਚ, ਅੱਜ ਦੇ ਸਮਾਗਮ ਦੇ ਵਿੱਚ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ, ਉਹਦੇ ਨਾਲ ਨਾਲ ਲਾਲਚੰਦ ਕਟਾਰੂਚੱਕ ਤੇ ਤਰੁਣਪ੍ਰੀਤ ਸਿੰਘ ਸੌਂਦ, ਇਹ ਸਾਰੇ ਆਗੂ ਮੌਜੂਦ ਰਹਿਣਗੇ ਤੇ ਨਾਲ ਕਾਫੀ ਸੰਖਿਆ ਦੇ ਵਿੱਚ ਸੰਗਤ ਤੇ ਲੋਕਲ ਲੀਡਰਸ਼ਿਪ ਵੀ ਮੌਜੂਦ ਰਹੇਗੀ। ਪੂਰਾ ਸਾਲ ਇਹ ਸਮਾਗਮ ਚੱਲਣੇ ਨੇ। ਵੱਖ-ਵੱਖ ਜਗ੍ਹਾ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਨੂੰ ਸਮਰਪਿਤ ਇਹ ਪ੍ਰੋਗਰਾਮ ਚੱਲਣਗੇ, ਪੂਰਾ ਸਾਲ ਚੱਲਣਗੇ, ਸੂਬੇ ਭਰ ਦੇ ਵਿੱਚ ਚੱਲਣਗੇ ਤੇ ਅੱਜ ਤੋਂ ਇਹਦੀ ਸ਼ੁਰੂਆਤ ਹੋ ਰਹੀ ਹੈ। ਤੇ ਅੱਜ ਲਾਲਚੰਦ ਕਟਾਰੂਚੱਕ, ਤਰੁਣਪ੍ਰੀਤ ਸਿੰਘ ਸੌਂਦ, ਹਰਪਾਲ ਚੀਮਾ, ਇਹ ਤਿੰਨ ਵਜ਼ੀਰ ਜਿਹੜੇ ਨੇ ਪੰਜਾਬ ਸਰਕਾਰ ਦੇ, ਇਹ ਇਹਦੇ ਵਿੱਚ ਸ਼ਿਰਕਤ ਕਰਨਗੇ। 650ਵੇਂ ਪ੍ਰਕਾਸ਼ ਪੁਰਬ ਨੂੰ ਇਹ ਪੂਰਾ ਸਾਲ ਸੂਬਾ ਪੱਧਰੀ ਪ੍ਰੋਗਰਾਮ ਚੱਲਣਗੇ। ਰੋਹਿਤ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਚੁੱਕੇ ਨੇ। ਰੋਹਿਤ, ਅੱਜ ਕਿੰਨੇ ਵਜੇ ਤੋਂ ਇਹ ਪ੍ਰੋਗਰਾਮਾਂ ਦੀ ਸ਼ੁਰੂਆਤ ਹੋਣੀ ਹੈ ਤੇ ਸਮਾਗਮ ਅੱਗੇ ਕੀ ਰੂਪਰੇਖਾ ਹੋਏਗੀ, ਸਾਰਾ ਸਾਲ ਇਹ ਜਿਹੜੇ ਪ੍ਰੋਗਰਾਮ ਚੱਲਣੇ ਨੇ?
ਦੇਖੋ, ਜਿਸ ਤਰੀਕੇ ਦੇ ਨਾਲ ਅੱਜ ਤੋਂ ਪ੍ਰੋਗਰਾਮਾਂ ਦੀ ਨਿਤਿਨ ਸ਼ੁਰੂਆਤ ਹੈ ਉਹ ਕੀਤੀ ਜਾਏਗੀ, ਜਿਸ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦੇ 650ਵੇਂ ਕਹੀਏ ਕਿ ਪ੍ਰਕਾਸ਼ ਪੁਰਬ ਸੰਬੰਧੀ ਜਿਹੜਾ ਅੱਜ ਤੋਂ ਖੁਰਾਲਗੜ੍ਹ ਸਾਹਿਬ ਜੋ ਹੁਸ਼ਿਆਰਪੁਰ ਦੇ ਅੰਦਰ ਪੈਂਦਾ ਹੈਗਾ, ਉਸ ਜਗ੍ਹਾ ਤੋਂ ਸ਼ੁਰੂਆਤ ਕੀਤੀ ਜਾਏਗੀ। ਅੱਜ ਸਭ ਤੋਂ ਪਹਿਲਾਂ ਜਿਹੜੀ ਅਖੰਡ ਪਾਠ ਹੈਗੇ ਉਹ ਕਹੀਏ ਕਿ ਪ੍ਰਕਾਸ਼ ਜਿਹੜੇ ਅਖੰਡ ਪਾਠ ਨੇ ਜਿਹੜੇ ਉਹਨਾਂ ਦੀ ਸ਼ੁਰੂਆਤ ਕੀਤੀ ਜਾਏਗੀ ਅਤੇ ਇਸ ਦੇ ਵਿੱਚ ਕੈਬਨਿਟ ਮੰਤਰੀ ਹਰਪਾਲ ਚੀਮਾ, ਲਾਲਚੰਦ ਕਟਾਰੂਚੱਕ, ਤਰਨਪ੍ਰੀਤ ਸਿੰਘ ਸੋਹਣ ਸਮੇਤ ਆਮ ਆਦਮੀ ਪਾਰਟੀ ਦੇ ਕਈ ਵੱਡੇ ਲੀਡਰ ਨੇ ਜਿਹੜੇ ਉਹ ਸ਼ਿਰਕਤ ਕਰਨਗੇ ਅਤੇ ਪੂਰਾ ਸਾਲ ਇਹ ਪ੍ਰੋਗਰਾਮ ਨੇ ਜਿਹੜੇ ਪ੍ਰਕਾਸ਼ ਪੁਰਬ ਦੇ ਸਮਾਗਮਾਂ ਦੇ ਤੌਰ ਤੇ ਚੱਲਣਗੇ। ਖਾਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਜੋ ਰਣਨੀਤੀ ਤਿਆਰ ਕੀਤੀ ਗਈ ਹੈ ਉਸ ਦੇ ਵਿੱਚ ਇਹ ਰੱਖਿਆ ਗਿਆ ਹੈ ਕਿ ਲਗਭਗ 20 ਫਰਵਰੀ 2027 ਤੱਕ, ਯਾਨੀ ਕਿ ਅਗਲੇ ਸਾਲ ਤੱਕ ਜਿਹੜੀ ਇਹ ਸਮਾਗਮ ਨੇ ਉਹ ਕੰਟੀਨਿਊ ਚੱਲਣਗੇ ਔਰ ਕੋਈ ਵੀ ਦਿਨ ਅਜਿਹਾ ਨਹੀਂ ਹੋਏਗਾ ਜਿਸ ਦਿਨ ਕੋਈ ਗਤੀਵਿਧੀ ਇਸ ਸਮਾਗਮ ਦੇ ਸੰਬੰਧ ਵਿੱਚ ਨਾ ਹੋਵੇ। ਖਾਸ ਤਰੀਕੇ ਦੇ ਨਾਲ ਜੋ ਮੋਟੇ-ਮੋਟੇ ਪ੍ਰੋਗਰਾਮ ਉਲੀਕੇ ਗਏ ਨੇ ਕਿ ਚਾਰ ਯਾਤਰਾ ਜਿਹੜੀਆਂ ਉਹ ਸ਼ੁਰੂ ਕੀਤੀਆਂ ਜਾਣਗੀਆਂ। ਸਭ ਤੋਂ ਪਹਿਲੀ ਯਾਤਰਾ ਯੂਪੀ ਦੇ ਕਾਸ਼ੀ ਤੋਂ ਸ਼ੁਰੂ ਕੀਤੀ ਜਾਏਗੀ। ਕਾਸ਼ੀ ਤੋਂ ਚੱਲ ਕੇ, ਕਿਉਂਕਿ ਉਹ ਜਨਮ ਸਥਾਨ ਹੈ ਸ੍ਰੀ ਗੁਰੂ ਰਵਿਦਾਸ ਜੀ ਦਾ, ਉਸ ਜਗ੍ਹਾ ਤੋਂ ਚੱਲ ਕੇ ਖੁਰਾਲਗੜ੍ਹ ਸਾਹਿਬ ਜਿਹੜੀ ਇਹ ਯਾਤਰਾ ਪਹੁੰਚੇਗੀ। ਦੂਸਰੀ ਯਾਤਰਾ ਜੋ ਉਹ ਜੰਮੂ ਤੋਂ ਸ਼ੁਰੂ ਕੀਤੀ ਜਾਏਗੀ ਅਤੇ ਪੰਜਾਬ ਦੇ ਖੁਰਾਲਗੜ੍ਹ ਸਾਹਿਬ ਪਹੁੰਚੇਗੀ। ਤੀਸਰੀ ਯਾਤਰਾ ਜਿਹੜੀ ਉਹ ਅਬੋਹਰ ਫਾਜ਼ਿਲਕਾ ਦੇ ਏਰੀਏ ਤੋਂ ਸ਼ੁਰੂ ਕਰਕੇ ਵਾਇਆ ਫਰੀਦਕੋਟ ਹੁੰਦੇ ਹੋਏ ਖੁਰਾਲਗੜ੍ਹ ਸਾਹਿਬ ਪਹੁੰਚੇਗੀ। ਚੌਥੀ ਯਾਤਰਾ ਜਿਹੜੀ ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਜਾਂ ਬਠਿੰਡਾ ਤੋਂ ਸ਼ੁਰੂ ਕਰਕੇ ਖੁਰਾਲਗੜ੍ਹ ਸਾਹਿਬ ਪਹੁੰਚਾਈ ਜਾਏਗੀ। ਤਾਂ ਇਹ ਚਾਰ ਯਾਤਰਾ ਜਿਹੜੀਆਂ ਉਹ ਕੀਤੀਆਂ ਗਈਆਂ ਨੇ ਅਤੇ ਪੰਜਾਬ ਦੇ 117 ਵਿਧਾਨ ਸਭਾ ਹਲਕਿਆਂ ਦੇ ਅੰਦਰ ਡਰੋਨ ਸ਼ੋਅ ਕਰਵਾਏ ਜਾਣਗੇ। ਇਸ ਤੋਂ ਇਲਾਵਾ ਇੱਕ ਡਾਕੂਮੈਂਟਰੀ ਫਿਲਮ ਜਿਹੜੀ ਗੁਰੂ ਸਾਹਿਬਾਨ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਹੈ, ਉਹ ਤਿਆਰ ਕੀਤੀ ਗਈ ਹੈ, ਜਿਸ ਦਾ ਪ੍ਰੋਜੈਕਟ ਸ਼ਾਇਦ ਹਾਲੇ ਤੱਕ ਚੱਲ ਰਿਹਾ ਹੈਗਾ। ਤਾਂ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ, ਯਾਨੀ ਕਿ ਪੰਜਾਬ ਦੇ ਵਿੱਚ ਲਗਭਗ 13,000 ਪਿੰਡ ਨੇ, ਤਾਂ ਹਰ ਇੱਕ ਪਿੰਡ ਦੇ ਵਿੱਚ ਉਸ ਡਾਕੂਮੈਂਟਰੀ ਨੂੰ ਗੁਰੂ ਸਾਹਿਬਾਨ ਦੀ ਜਿਹੜੀ ਜ਼ਿੰਦਗੀ ਨੂੰ ਦਰਸਾਉਂਦਾ ਹੈਗਾ ਉਹ ਦਿਖਾਇਆ ਜਾਏਗਾ। ਤਾਂ ਇਸ ਤਰੀਕੇ ਦੇ ਨਾਲ ਹੀ ਸਕੂਲਾਂ ਕਾਲਜਾਂ ਦੇ ਵਿੱਚ ਜਿਹੜੇ ਅਲੱਗ-ਅਲੱਗ ਪ੍ਰੋਗਰਾਮ ਨੇ ਉਹ ਉਲੀਕੇ ਗਏ ਨੇ। ਤਾਂ ਕੁੱਲ ਮਿਲਾ ਕੇ ਜਿਹੜਾ ਇੱਕ ਵੱਡਾ ਕਹੀਏ ਕਿ ਸਮਾਗਮ ਨੇ, ਉਸ ਦੀ ਰੂਪਰੇਖਾ ਜਿਹੜੀ ਉਹ ਪੰਜਾਬ ਸਰਕਾਰ ਦੇ ਵੱਲੋਂ ਤੈਅ ਕੀਤੀ ਗਈ ਹੈ, ਜਿਹੜੀ Sri Guru Ravidas Ji ਦੇ 650ਵੇਂ Prakash Purab ਨੂੰ ਲੈ ਕੇ ਮਨਾਏ ਜਾਣਗੇ। ਜੀ।
ਬਹੁਤ ਬਹੁਤ ਧੰਨਵਾਦ ਰੋਹਿਤ ਜਾਣਕਾਰੀ ਦੇਣ ਵਾਸਤੇ। ਤੇ ਅੱਜ ਤੋਂ ਸ਼ੁਰੂਆਤ ਹੋ ਕੇ ਪੂਰਾ ਸਾਲ ਫਰਵਰੀ ਮਹੀਨੇ ਤੱਕ ਸੂਬਾ ਪੱਧਰੀ ਪ੍ਰੋਗਰਾਮ ਚੱਲਣਗੇ ਤੇ ਅੱਜ ਤੋਂ ਸਮਾਗਮਾਂ ਦੀ ਸ਼ੁਰੂਆਤ ਹੋਏਗੀ। ਇਹਦੇ ਵਿੱਚ ਭਾਵੇਂ ਡਰੋਨ ਸ਼ੋਅ ਹੋਣ ਜਾਂ ਵੱਡੇ ਕੀਰਤਨ ਦਰਬਾਰ ਸਜਾਣੇ ਹੋਣ ਜਾਂ ਯਾਤਰਾ ਕੱਢਣੀਆਂ ਹੋਣ, ਉਹਨਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾਣਗੀਆਂ।